ਲੱਗੀ ਓਏ।
ਲਓ ਕਹਿੰਦੇ ਫਰਮਾਣੇ ਵਾਲਾ ਦੇਸੀ ਕਬੱਡੀ ਪਾ ਰਿਹਾ ਹੈ। ਜਬਰੇੜੀ ਚੈਂਪੀਅਨਸ਼ਿਪ ਤੇ ਵੀ ਆਹ ਮੁੰਡੇ ਨੇ ਬੱਲੇ ਬੱਲੇ ਕਰਾਈ ਹੈ, ਪਰ ਚਾਰ ਜਾਫੀ ਦੁਨੀਆ ਦੇ ਮੰਨੇ ਪਰਮੰਨੇ। ਆ ਜਲਾਲਪੁਰੀਆ, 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 ਆ ਜਲਾਲਪੁਰੀਆ ਦੇ ਕਹਿੰਦੇ ਪਹਿਲੀ ਤੋਂ ਹੀ ਸ਼ੁਰੂ ਹੋ ਗਿਆ।
ਓਏ ਆਇਆ ਸਵਾਦ, ਆਓ ਦੇਖੋ ਭੰਗੜਾ ਪੈਂਦਾ, ਆਓ ਦੁਨੀਆ ਨੱਚੀ ਜਾਂਦੀ ਹੈ ਮੇਰੇ ਮਿੱਤਰੋ। ਕਬੱਡੀ ਪੈ ਰਹੀ ਹੈ, ਅੱਜ ਪਤਾ ਲੱਗਣਾ ਕੈਮਨ ਝੜਦੀ ਆ। ਆਹ ਕਹਿੰਦੇ ਕੁਤਬੇ ਵਾਲੇ ਦਾ ਭਰਾ ਵੀਰ ਆ, ਆਹ ਰੇਡ ਪਾਉਣ ਦੇ ਲਈ ਵਧਿਆ ਹੋਇਆ। ਆਓ ਸਾਹਮਣੇ ਘਾਗੇ ਵਾਲਾ, ਓਏ ਘਾਗੇ ਵਾਲਾ, ਘਾਗੇ ਵਾਲਾ, ਘਾਗੇ ਵਾਲਾ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਆਓ ਅਮਰਗੜ੍ਹ ਕਲੇਰਾਂ 'ਚ ਸਿਰਾ ਹੋਇਆ ਪਿਆ।
ਬਸ।
ਅਮਰਗੜ੍ਹ ਕਲੇਰਾਂ 'ਚ ਸਿਰਾ ਹੋਇਆ ਪਿਆ।
ਬਸ। ਬਸ, ਬਸ ਜੀ, ਆ ਗਿਆ।
ਲਓ ਸ਼ਹਿਜ਼ਾਦ ਅਲੀ ਆ ਗਿਆ, ਸ਼ਹਿਜ਼ਾਦ ਅਲੀ ਆ ਗਿਆ। ਆ ਬੜਾ ਵੱਡਾ ਮੇਲਾ ਚੱਲਦਾ ਅਮਰਗੜ੍ਹ ਕਲੇਰਾਂ ਦੇ ਵਿੱਚ। ਦੁਨੀਆ ਦੇ ਰੁਸਤਮ ਖਿਡਾਰੀ ਪੁੱਜੇ ਹੋਏ ਆ, ਦੁਨੀਆ ਦੇ ਮਹਿੰਗੇ ਖਿਡਾਰੀ ਪੁੱਜੇ ਹੋਏ ਆ। ਤਾਂ ਪੈਂਦੀ ਰੇਡ, ਆਓ ਹਰਿਆਣੇ ਕਾ ਸ਼ੋਰਾ, ਆਓ ਹਰਿਆਣੇ ਕਾ ਸ਼ੋਰਾ, ਜੱਫੇ ਤੇ ਜੱਫਾ,
ਠਾ ਠਾ ਜੱਫਾ। ਅੱਜ ਮਾਮਾ ਅੱਜ ਖੜ ਖੜ ਕੇ ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਉਹਨੇ ਜਾਣਾ ਜਿੱਤ ਕੇ ਕੜਿਆਣੇ ਵਾਲਾ, ਕੜਿਆਣੇ ਵਾਲਾ ਤੇ ਰਵੀ ਬੁਰਜ ਵਾਲਾ, ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਕਬੱਡੀ, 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 ਕਬੱਡੀ। ਸਿਰਾ ਹੋਇਆ ਪਿਆ, ਬਿਨਾਂ ਕਹਿਣ ਤੋਂ ਤਾੜੀਆਂ ਵੱਜਦੀਆਂ। ਉਧਰ ਹਰਸ਼ ਸਟੱਡ ਫਾਰਮ ਵਾਲੇ ਕਹਿੰਦੇ ਆ ਵੀ ਹਰ ਜੱਫਾ 500-500 ਦਾ। ਅਮਰਗੜ੍ਹ ਕਲੇਰਾਂ ਦਾ ਮੇਲਾ ਚੱਲਦਾ, ਦੁਨੀਆ ਦੇ ਟੌਪਰ ਖਿਡਾਰੀ ਪਾਲਾ ਫੇਰ ਜਲਾਲਪੁਰੀਆ, ਮੜਿਆਂ ਦਾ ਝਾਫਾ ਕਹਿੰਦੇ ਸਿਰਾ ਲਾਈ ਤੁਰਿਆ ਆਉਂਦਾ। ਰੇਡ ਪੈ ਗਈ, ਲੈ ਵੀ ਮੀਕਾ ਕਰੀਂ ਗੱਲ। ਨਾਲ ਜੱਟਪੁਰੇ ਵਾਲਾ, ਨਾਲ ਕਹਿੰਦੇ ਮੰਗੀ ਖਾਨਪੁਰ, ਸਾਰੇ ਵੀਰਾਂ ਦਾ ਧੰਨਵਾਦ। ਰੇਡ ਛਪਾਰ ਵਾਲਾ।
ਆਓ ਸਾਹਮਣੇ ਕਹਿੰਦੇ ਛਪਾਰ ਵਾਲੇ ਦੀ ਕਬੱਡੀ ਪੈ ਰਹੀ ਹੈ। ਆਹ ਟੀਮ ਕਹਿੰਦੇ ਅਮਰੀਕਾ ਤੋਂ ਬਣੀ ਹੋਈ ਹੈ, ਇਹ ਟੀਮ ਕਹਿੰਦੇ ਅਮਰੀਕਾ ਤੋਂ ਬਣੀ ਹੋਈ ਹੈ। ਜੈਲਾ ਫਰਿਜ਼ਨੋ ਦੇ ਵਿੱਚ ਰਹਿੰਦਾ ਗੁਰਜੀਵ ਨੰਦਰੋੜੀ ਵੀਰ ਨੇ, ਅਮਰੀਕਾ ਵਾਲੇ ਸਾਰੇ ਭਰਾ ਬੱਬੂ ਕਹਿੰਦਾ ਜਿਉਂਦੇ।
ਆਓ ਕਹਿੰਦੇ ਅਮਰਗੜ੍ਹ ਕਲੇਰਾਂ ਤੇ ਸਹਾਰਾ ਰਣੋ ਦੀ ਟੀਮ ਸਾਂਝੇ ਤੌਰ ਤੇ ਬਣੀ ਹੋਈ ਹੈ। ਚਾਰਾਂ ਦੇ ਵਿੱਚੋਂ ਕੌਣ? ਹਰਿਆਣੇ ਵਾਲੇ ਵੀ ਕਹਿੰਦੇ ਆ ਗੰਢਾਂ ਦੇ ਹੀ ਤੁਰੇ ਆਉਂਦੇ ਆ, ਹਰਿਆਣੇ ਵਾਲੇ ਵੀ ਰੇਡਰਾਂ ਦੀਆਂ ਗੰਢਾਂ ਦੇ ਹੀ ਤੁਰੇ ਆਉਂਦੇ ਆ। ਆਓ ਹਰਿਆਣੇ ਵਾਲੇ ਵੀ ਰੇਡਰਾਂ ਦੀਆਂ ਗੰਢਾਂ ਦੇ ਹੀ ਤੁਰੇ ਆਉਂਦੇ ਆ। ਅਮਰਗੜ੍ਹ ਕਲੇਰਾਂ ਦਾ ਗੱਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਮੇਰੇ ਮਿੱਤਰੋ। ਹੁਣ ਦੇਖਾਂਗੇ ਕਹਿੰਦੇ ਡੱਗੋ ਵਾਲਾ ਸ਼ਰਨਾ ਜਾਂ ਕਹਿੰਦੇ ਘਾਗੇ ਵਾਲਾ। ਉਹ ਜਾਂ ਤਾਂ ਵਿੱਚ ਵਿਚਾਲੇ ਰਹਿ ਗਿਆ। ਉਹ ਡੱਗੋ ਵਾਲਾ ਕਹਿੰਦੇ ਜਾ, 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 ਜਾ। ਉਹ ਜਾ ਤਾਂ ਕਹਿੰਦੇ ਲੱਗ ਹੀ ਨਹੀਂ ਸਕਦਾ। ਅੱਜ ਲੱਗਣਗੇ ਨਾ ਜਾਮ ਲੱਗਣਗੇ। ਆਓ ਸਾਹਮਣੇ ਕਹਿੰਦੇ ਧਰਤ ਮਾਲਵੇ ਦੀ। ਉਹ ਬੱਲੇ, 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 ਬੱਲੇ। ਕਬੱਡੀ, ਕਬੱਡੀ, ਕਬੱਡੀ। ਓਏ ਸਿਰ ਹਿਲਾਤਾ ਵੀ ਆਏ ਨੀ।
ਦੇ ਵਿੱਚੋਂ ਕਿਸ ਗੱਲੋਂ ਨਾਲ ਮੁਕਾਬਲਾ ਹੋਣਾ ਹੈ ਵੀ ਜਸਪਾਲ ਪੱਟੀ, ਐਨ ਕੁੰਡੀਆਂ ਦੇ ਸਿੰਗ ਫਸੇ ਹੋਏ ਆ। ਕਮਾਲਪੁਰ ਵਾਲਾ ਜਸਪਾਲ ਵੀ ਆਇਆ ਹੋਇਆ। ਲਓ ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕੌਣ ਕੌਣ? ਕਾਸ਼ੀਪੁਰੀਆ ਸ਼ੈਲੀ ਤੇ ਸ਼ਹਿਯਾਬ, ਕਾਸ਼ੀਪੁਰੀਆ ਤੇ ਸ਼ਹਿਯਾਬ। ਲਓ ਦੋ ਗੱਭਰੂਆਂ ਦੇ ਦਰਮਿਆਨ ਕਬੱਡੀ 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 ਕਬੱਡੀ। ਆਓ ਹਰਜੀ ਪਾਸੇ ਲੱਗਦਾ ਜ਼ੋਰ, ਇੱਥੇ ਰੱਖ।
ਇੱਥੇ ਰੱਖ ਸ਼ਾਜੀ, ਵਾਦ ਬਹੁਤ ਹੈ ਸੁੱਖ ਦਾ, ਤਗੜਾ ਹੋ ਕੇ ਪਾਵੇ ਤੇ ਲੋਕ ਆ। ਕਹਿੰਦੇ ਭਗਵਾਨਪੁਰੀਆ ਫਰਿਆਦ ਆ ਗਿਆ।
ਲਓ ਫਰਿਆਦ ਭਗਵਾਨਪੁਰੀਆ, ਫਰਿਆਦ ਭਗਵਾਨਪੁਰੀਆ, ਕਦੇ ਸ਼ਕਰਪੁਰੀਏ ਦੀਆਂ ਗੱਲਾਂ, ਪਰ ਪੈਂਦੀ ਰੇਡ ਉਧਰ ਸ਼ੀਲੂ ਵਾਲਾ, ਉਧਰ ਸ਼ੀਲੂ ਵਾਲਾ, ਉਧਰ ਸ਼ੀਲੂ ਵਾਲਾ ਨਿੱਕਾ ਵੀ ਕਹਿੰਦੇ ਸਿਰਾ ਲਾਈ ਤੁਰਿਆ ਆਉਂਦਾ। ਹਾਂ ਕਹਿੰਦੇ ਹਰਿਆਣੇ ਕੇ ਸ਼ੋਰੇ, ਸ਼ੀਲੂ ਦਾ ਨਿੱਕਾ ਵੀਰ ਹੈ, ਇਸ ਗੱਲੋਂ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਅਗਲੀ ਰੇਡ ਬੁਰਜ ਲੇਟਾ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਇੱਕ ਪਾਸੇ ਜਲਾਲਪੁਰੀਆ ਪਾਲਾ ਤੇ ਦੂਸਰੇ ਪਾਸੇ ਡੱਗੋ ਵਾਲਾ ਸ਼ਰਨਾ, ਵਿਚਕਾਰ ਪ੍ਰਤਾਪ ਤੇ ਕਹਿੰਦੇ ਗੁਰਵਿੰਦਰ। ਔਰ ਡੱਗੋ ਵਾਲਾ ਸ਼ਰਨਾ ਵੱਡਾ ਫਰੀਦਕੋਟੀਆ, ਇਹਦਾ ਅੜਬ ਸੁਭਾਅ, ਮਾਰੇ ਪੁੱਠੇ ਸਿੱਧੇ ਦਾ ਕੰਮ ਇਹਦਾ ਹੈ ਰੇਡਰਾਂ ਨੂੰ ਪੁੱਠੇ ਕਰਨਾ। ਖੇਡੇ ਟੌਪ ਦੀ ਕਬੱਡੀ ਡੱਗੋ ਵਾਲਾ ਸ਼ਰਨਾ, ਆਓ ਡੱਗੋ ਵਾਲਾ ਸ਼ਰਨਾ, ਡੱਗੋ ਵਾਲਾ ਸ਼ਰਨਾ, ਦੇਸੀ ਫਰਮਾਨਾ ਏ ਆ ਬੱਲੇ ਬੱਲੇ ਬੱਲੇ
ਬੱਲੇ ਬੱਲੇ ਹੋ ਗਈ ਹੈ ਡੱਗੋ ਵਾਲਿਆ ਤੇਰੀ ਤੇ ਗੁਰਵਿੰਦਰ ਹੋਣੀ ਆਪ ਸਿਆਣੇ ਐ ਵੀ ਗੱਲ ਕਿਹੜੀ ਹੋਈ ਐ। ਅੱਜ ਕਹਿੰਦੇ ਬੱਬੂ ਕਲੇਰ ਨੂੰ, ਮੰਗੀ ਭਲਵਾਨ ਉਹਨਾਂ ਨੂੰ, ਸੱਤੂ ਹੋਣਿਆਂ ਨੂੰ ਉਹ ਵੱਡੀਆਂ ਮੁਬਾਰਕਾਂ ਨੇ। ਤੇ ਜੱਟਪੁਰੇ ਵਾਲਾ ਕਹਿੰਦੇ ਕੈਨੇਡਾ ਬੈਠਾ, ਪਰ ਆਹ ਟੀਮ ਕਹਿੰਦੇ ਅਮਰੀਕਾ ਤੋਂ ਬਣੀ ਹੋਈ ਐ। ਉਧਰ ਕਹਿੰਦੇ ਪਾਲੇ ਵਰਗੇ ਵੱਡੇ ਮੱਲ, ਇੱਧਰ ਮਨੀਸ਼, ਇਹ ਕਹਿੰਦੇ ਸ਼ੀਲੂ ਕੇ ਵਾਲਾ ਹੈ ਇਹ।
ਲਓ ਸਾਹਮਣੇ ਕਬੱਡੀ ਪੈ ਰਹੀ ਆ, ਬੜਾ ਵਧੀਆ ਮੁਕਾਬਲਾ। ਚਾਰ ਜਾਫੀ ਤਿਆਰ ਬਰ ਤਿਆਰ, ਚਾਰ ਜਾਫੀ ਤਿਆਰ ਨੇ। ਸੇਵਾ ਸਿੰਘ ਜੀ ਰਾਣਾ ਉਹਨਾਂ ਦੀ ਕਹਿੰਦੇ ਜਲਾਲਪੁਰੀਏ ਪਾਲੇ ਨਾਲ ਪਿਆਰ ਹੈ, ਵੱਡੀ ਸਪੋਰਟ ਹੈ। ਲਓ ਮੈਨੂੰ ਲੱਗਦਾ ਵੀ ਜਲਾਲਪੁਰੀਆ ਫੇਰ, ਜਲਾਲਪੁਰੀਆ ਫੇਰ, ਜਲਾਲਪੁਰੀਆ ਫੇਰ ਅੱਜ ਦੇ ਰੰਗਾਂ 'ਚ, ਅੱਜ ਦੇ ਲਵੇਟੀ ਤੁਰਿਆ ਆਉਂਦਾ, ਅੱਜ ਦੇ ਜੱਫੇ ਤੇ ਜੱਫਾ ਠੋਕੀ ਤੁਰਿਆ ਆਉਂਦਾ। ਆਹ ਮੁੰਡਾ ਕਿਤੇ ਸਿਰਾ ਲਾਈ ਤੁਰਿਆ ਆਉਂਦਾ।
ਆਉਣੇ ਆਈ ਐ, ਆਉਣੇ ਆਈ ਐ। ਇੱਧਰ ਕਹਿੰਦੇ ਘਾਗੇ ਵਾਲਾ, ਘਾਗੇ ਵਾਲਾ, ਉਹ ਜਲਾਲਾਬਾਦ ਫਾਜ਼ਿਲਕਾ, ਉਹ ਪੈਂਦੇ ਧੂਰ ਪਿਛੌਰਾਂ ਦੇ ਬਾਗੇ ਗੜੀ ਰਾਹ ਪੁੱਛਦੀ, ਰਾਹ ਪੁੱਛਦੀ,
ਰਾਹ ਪੁੱਛਦੀ ਲਾਹੌਰਾਂ ਦੇ। ਘਾਗੇ ਵਾਲਾ ਵੀ ਬੜਾ ਭੈੜਾ।
ਨਾਲ ਕਹਿੰਦੇ ਔਂਕਰ ਵਰਗੇ, ਦਿਉਰੇ ਪਿੰਡ ਦੇ ਕਹਿੰਦੇ ਅਮਨ ਵਰਗੇ। ਆ ਮਨੀਸ਼ ਹੈ ਭਾਈਆਣ, ਇਹਦਾ ਬਾਹੂ ਅਕਬਰਪੁਰ ਪਿੰਡ ਹੈ, ਇਹਦਾ ਵੱਡਾ ਭਰਾ ਕਹਿੰਦੇ ਸ਼ੀਲੂ ਆ, ਤੇ ਇਹ ਸ਼ੀਲੂ ਕਿਹੜਾ ਨਿੱਕਾ ਵੱਡੇ ਜੱਫੇ ਲਾਉਂਦਾ ਹੈ। ਓਏ ਸੁੱਖ।